ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਬੂਰੀ ਗੱਬਣ, ਨੀਲੀ ਰਾਵੀ ਗੱਬਣ ਤੇ ਇੱਕ ਗੱਬਣ ਵੈੜ ਤੇ ਇੱਕ ਖੜੀ ਹੈਗੀ ਆਪਣੀ ਤਾਜੀ ਸੂਈ ਵੀ, ਚਾਰ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ?
98763 20661।
98763 20661।
20661।
ਆਪਾਂ ਦਿਖਾਵਾਂਗੇ ਚਾਰ ਨਗ, ਹਨਾ?
ਹਾਂਜੀ।
ਪਹਿਲੇ ਨੰਬਰ ਤੇ ਨੀਲੀ ਰਾਵੀ ਝੋਟੀ ਦੇਖੀ ਨੇ, ਕਿਹੜਾ ਸੂਆ ਸੂਰੀ ਹੈ ਜੀ?
ਇਹ ਦੂਜਾ ਸੂਆ ਸੂਣਾ ਵੀਰੇ ਨੇ।
ਤੇ ਟਾਈਮ ਕਿੰਨਾ ਕੁ ਬਾਕੀ ਹੈ ਇਹਦਾ?
ਟਾਈਮ ਬਾਈ ਇੱਕ ਦੋ ਦਿਨ ਲਊ, ਬਸ 2 ਕੁ ਦਿਨ ਬਾਕੀ ਮੰਨ ਲਓ।
ਠੀਕ ਹੈ, ਦੂਜਾ ਸੂਆ। ਕੀ ਅੰਦਾਜ਼ਾ ਆਪਾਂ ਨੂੰ ਦੁੱਧ ਵਾਲੇ ਦੇ ਤੋਂ?
ਅੰਦਾਜ਼ਾ ਬਾਈ ਪਲੂਨ ਨੇ 12.5 13 ਲੀਟਰ ਦੁੱਧ ਦਿੱਤਾ ਇਹਨੇ।
13 ਕੁ ਮੰਨ ਕੇ ਲੈ ਜੀ।
ਹਾਂ।
ਠੀਕ ਹੈ, ਚੋਣ ਚਵਾਚੀ ਪਾ ਕਿਵੇਂ ਇਹਦਾ?
ਬਹੁਤ ਚੰਗਾ ਬਾਈ, ਹਜੇ ਤਾਂ ਸ਼ਹਿਦ ਵਰਗਾ ਜੀਪਾ ਸੀ, ਹੁਣ ਸੂਣ ਵਾਲੀ ਆ।
ਠੀਕ ਹੈ। ਸੋ ਵੀਰੇ ਥਣ ਦੇਖੋ ਚਾਰੇ ਨਿਖੜਵੇਂ, ਕਿਆ ਬਾਤ ਆ, ਮੁੱਠੀ ਵਾਲਾ ਥਣ ਆ ਤੇ ਨਾ ਸਾਈਜ਼ ਵੱਡਾ ਨਾ ਛੋਟਾ, ਹਨਾ?
ਹਾਂ, ਬਹੁਤ ਚੰਗਾ ਥਾਂ।
ਜਮਾ ਥਣ ਦਾ ਮੀਡੀਅਮ ਸਾਈਜ਼ ਆ। ਤੇ ਰੇਟ ਬਾਜ਼ਾਰ ਕੀ ਰਹਿਣਗੇ?
ਰੇਟ ਬਾਈ ਫੋਨ ਤੇ ਕਰਾਂਗੇ, ਹੋਣਗੇ ਜਾਇਜ਼।
ਸਮਝ ਜਾਊ ਜਿਹੜਾ ਪਹਿਲਾਂ ਫੋਨ ਲਾਊ।
ਮੈਂ ਕਿਹਾ ਜਿਹੜਾ ਪਹਿਲਾ ਫੋਨ ਲਾਊ ਉਹੀ ਲਊ ਬਾਈ।
ਅੱਛਾ, ਰੇਟ ਇਹ ਜਾਊ।
ਹਾਂ।
ਠੀਕ ਹੈ, ਤੋਰੀ ਬਾਹਰ ਨੂੰ। ਦਿਨ ਕਿਆ ਕਰਦੇ ਸਹੀ ਨੈਟ ਇਹ?
ਦਿਨ ਬਾਈ ਮੰਨ ਕੇ ਚੱਲ ਵੀ ਮਾਲਕਾਂ ਨੇ 3-4 ਕਿਹਾ, ਆਈ ਕਰਕੇ 2 ਦਿਨ ਲਿਜਾ ਸਕਦੀ ਹੈ, ਸੂ ਵੀ ਸਕਦੀ ਹੈ।
ਠੀਕ ਹੈ,
ਸੂਣ ਦੇ ਹੁਣ ਮੰਨ ਲੇਵਾ ਲੂਆ ਬਹੁਤ ਚੰਗਾ ਬਣਾਇਆ ਇਹਨੇ।
ਠੀਕ ਹੈ।
ਹਾਂ।
ਆ ਸਾਹਣ ਵਗੈਰਾ ਦੱਸਿਆ ਵੀ ਕਿਹੜੇ ਤੇ ਕ੍ਰਾਸ ਆ?
ਨਹੀਂ ਵੀਰੇ, ਉਹ ਨਹੀਂ ਆਪਾਂ ਪੁੱਛਿਆ।
ਠੀਕ ਹੈ, ਉਹ ਗੱਲ ਪੁੱਛੀ ਕੋਈ ਨਹੀਂ, ਨਾ ਆਪਾਂ ਦੱਸਣੀ ਆ।
ਹਾਂ।
ਸੋ ਲੇਵੇ ਦੀ ਬੜੀ ਸਾਫ ਸੁਥਰੀ ਆ ਯਾਰ, ਕਿਆ ਬਾਤਾਂ, ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਸੋ ਇਹ ਗੱਲ ਮੈਂ ਦੱਸਦਾ, ਲੇਵਾ ਬੜਾ ਚੰਗਾ, ਥਣ ਐਨ ਮੁੱਠੀ ਵਾਲਾ ਜਮਾ। ਆਮ ਤੌਰ ਤੇ ਨੀਲੀ ਰਾਵੀ ਆਪਾਂ ਦੇਖਦੇ ਕਿ ਥਣ ਨਾਲ ਜੁੜੇ ਹੁੰਦਾ, ਕੱਲਾ ਰੰਗ ਹੀ ਚਿੱਟਾ ਹੁੰਦਾ, ਪਰ ਇਹ ਲੇਵੇ ਦੀ ਸਾਫ ਸੁਥਰੀ ਆ। ਰੇਟ ਵੀਰ ਕਹਿੰਦਾ ਜਾਇਜ਼ ਹੋਊਗਾ, ਫੋਨ ਤੇ ਕਰਾਂ, ਕਿਉਂਕਿ ਗੱਭਣ ਆ ਗਈ ਹੈ। ਰੇਟ ਦਾ ਫੋਨ ਤੇ ਵਪਾਰ ਦਾ ਕੰਮ ਆ, ਕੀ ਵਾਰ ਵੇਚਣ ਵਾਲਾ ਬੰਦਾ ਲੈ ਜਾਂਦਾ। ਪਹਿਲਾ ਨੰਬਰ ਤੇ ਆਪਾਂ ਦਿਖਾਤੀ ਨੀਲੀ ਰਾਵੀ, ਮੂਹਰਲੇ ਥਣਾਂ 'ਚ ਫੁੱਟ ਦੀ ਵਿੱਥੀ ਤੇ ਮਗਰਲੇ 'ਚ ਹੈਗੀ ਪੌਣੀ ਗੱਠ ਦੀ ਵਿੱਥੀ।
ਬਹੁਤ ਬਈ ਐ ਮੰਨ ਵੀ ਬਲੈਤਨ ਗਾਈਆਂ ਵਰਗਾ ਥਣ ਲੇਵਾ।
ਠੀਕ ਹੈ, ਤੇ ਬਣੂ ਬਣੂ ਬਹੁਤ ਹਨਾ ਹਲੇ।
ਮੈਂ ਕਿਹਾ ਬਣੂ ਬਥੇਰੀ।
ਦੋ ਨੰਬਰ ਤੇ ਆਪਾਂ ਗੱਭਣ ਵੈੜ ਦੇਖੀਏ ਨਾ, ਜਰਸੀ ਚ ਆ ਗਈ ਹਨਾ?
ਹਾਂਜੀ, ਜਰਸੀ।
ਕਾਫੀ ਕਲਰ ਚ।
ਹਾਂਜੀ।
ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਵੀਰੇ ਦੂਜੇ ਸੂਏ ਸੂੰਦੀ ਹੈ।
ਕੈ ਦਿਨ ਲੈ ਜੂਗੀ?
ਇਹ ਲੈ ਜੂ ਬਈ ਹਜੇ 5-6 ਦਿਨ।
5-6 ਦਿਨ ਬਾਕੀ।
ਹਾਂ, ਲੈ ਠੰਡੀ
ਕਿੰਨਾ ਕੁ ਦੁੱਧ ਦੇ ਦੂਗੀ, ਚੰਗੇ ਪੱਠੇ ਪਾਲੂਗਾ ਕੋਈ?
ਬਈ ਐ ਮੰਨ ਵੀ 18 18 20 18 20 ਦੁੱਧ ਦੇ ਸਕਦੀ ਹੈ।
ਠੀਕ ਹੈ, ਦਿਨ ਲੈ ਜੂ 5।
ਹਾਂ। ਦਿਨ ਤਾਂ ਲੈ ਜੂ ਬਈ ਖੁੱਲੇ, ਠੰਡੀ ਲੈ, ਭਾਵੇਂ ਦੋਨੇ ਪਾਸੇ ਬਹਿ ਜਾ, ਜਿੱਧਰ ਮਰਜ਼ੀ ਲੈ,
ਠੀਕ ਹੈ, ਤੋਰ ਦੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਤੇ ਕਾਫੀ ਕਲਰ ਦੇ ਵਿੱਚ ਆ ਗਈ ਜਰਸੀ। ਦਿਨ ਮੰਨ ਕੇ ਚਲੋ 5-4 ਲੈਂਦੀ ਪਈ ਹੈਗੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ, ਦੂਜਾ ਸੂਆ ਸੂੰਦੀ ਪਈ ਹੈ।
ਜਿੱਥੇ ਮਰਜ਼ੀ ਖੜਾ ਲਾ ਬਈ। ਲੈ।
ਠੀਕ ਹੈ, 5-4 ਦਿਨ ਬਾਕੀ ਆ ਸੂਣ ਦੇ ਵਿੱਚ ਹਨਾ।
ਹਾਂਜੀ ਹਾਂ।
ਤੇ 18 ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਬਈ 18 ਤੋਂ 20 ਲੀਟਰ ਆਰਾਮਦਾਰੀ ਨਾਲ ਦੁੱਧ ਦੇ ਦੂ।
ਸੋ ਬਾਕੀ ਕੱਦ ਕੁੱਦ ਦੇਖੋ ਤੇ ਪ੍ਰਿੰਟ ਪ੍ਰਿੰਟ ਦੇਖੋ ਬੈਠ ਦੇ, ਸੋਹਣੇ ਸਾਫ ਸੁਥਰੇ। ਤੇ ਫਿਰ ਰੇਟ ਸਾਰਿਆਂ ਦੇ ਫੋਨ ਤੇ ਹੋਣਗੇ,
ਹਾਂ ਬਈ, ਰੇਟ ਫੋਨ ਤੇ ਹੋਣਗੇ, ਕਈ ਵਾਰੀ ਬਾਈ ਵਿਕਰੀ ਵਾਲਾ ਕੋਈ ਲੈ ਜਾਂਦਾ ਨਾ ਫਿਰ।
ਕੋਈ ਐਂ ਤਾਂ ਨਹੀਂ ਗੱਲ ਨੂੰ ਬੰਦਾ ਫੋਨ ਲੈ ਕੇ ਕਹੇ ਵੀ ਪਿਓ ਦਾ ਪਿਓ ਮੰਗੀ ਜਾਂਦੇ ਆ।
ਨਾ ਬਈ ਨਾ, ਜਿਹੜਾ ਮੈਂ ਕਿਹਾ ਪਹਿਲਾਂ ਫੋਨ ਲਾਊ ਉਸ ਨੂੰ ਦੇ ਦੇਣੀ ਆ।
ਠੀਕ ਆ, ਆਪਾਂ ਤਾਂ ਚਾਰੇ ਨਗ ਵੇਚਣੇ ਆ, ਦਿਹਾੜੀ ਬਣਨੀ ਚਾਹੀਦੀ ਆਪਾਂ ਨੂੰ ਤਾਂ।
ਵੇਚਣੇ ਆ ਬਾਈ, ਵੇਚਣੇ, ਬਸ ਬਸ ਬਸ।
ਸੋ ਵੀਰੋ ਜਾਇਜ਼ ਗੱਲ ਆ ਜਮਾ।
ਦੋ ਪੈਸੇ ਵੀਰ ਕਹਿੰਦਾ ਮਾਰਜਨ ਬਣਦਾ ਹੋਇਆ ਆਪਾਂ ਬਹਿੜਾ ਦੇ ਕੇ ਤੋਰਾਂਗੇ। ਇਹ ਆ ਗਈ ਦੂਜੇ ਨੰਬਰ ਤੇ ਵਹਿੜ। ਥਣ ਮੈਂ ਇੱਕ ਵਾਰ ਨੇੜ ਤੋਂ ਫੇਰ ਦਿਖਾਣਾ, ਥਣ ਦੇਖੋ ਚਾਰੇ ਨਿਖਣਵੇਂ ਜਮਾ। ਤੇ ਆ ਗਈ ਤੀਜੇ ਨੰਬਰ ਤੇ ਆਪਣੀ।
ਇਹ ਬਾਈ ਸਾਹੀਵਾਲ।
ਕਿਹੜਾ ਸੂਆ ਸੂਈ ਬਈ?
ਇਹ ਵੀਰੇ ਮੂੰਹੋਂ 6 ਦੰਦ ਦਾ, ਸੂਆ ਦੂਜਾ।
ਦੂਜਾ ਸੂਆ, ਕਿਆ ਇੱਕ ਦਿਨ ਹੋ ਗਏ?
ਇਹਨੂੰ ਸੂਈ ਨੂੰ ਹੋ ਗਏ ਬਾਈ 13-14 ਦਿਨ।
ਮਗਰ ਬੱਚੀ ਹੈ ਨਾ?
ਮਗਰ ਬੱਚੀ ਹੈ।
ਠੀਕ ਹੈ, ਜੇਰ ਜੂ ਰੋਕਿਆ?
ਮੈਂ ਕਿਹਾ ਸਭ ਕੁਝ ਗਾਰੰਟੀ।
ਆਪਣੇ ਘਰੇ ਸੂਈ ਹੈ ਕਿ ਸੂਈ ਸਵਾਈ ਲੈ ਕੇ ਆਏ?
ਬਾਈ ਸੂਈ ਸਵਾਈ ਲਈ।
ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਬਾਈ ਹੁਣ 14 ਐਨ ਡੱਬੇ ਮਿਣ ਕੇ ਦੂੰ ਠੰਡੇ।
7 ਡੱਬੇ ਟਾਈਮ ਦੇ?
ਬਿਲਕੁਲ।
ਸਾਈ ਕਰ ਲਈ, ਦੋ ਟਾਈਮ ਚਵਾ ਕੇ ਦੇਵਾਂਗੇ।
ਮੈਂ ਕਿਹਾ ਭਾਵੇਂ 5 ਟਾਈਮ ਚੋਲੇ ਬਾਈ।
ਜੇ ਘਟ ਗਿਆ ਗੱਡੀ ਤੇਲ ਪਾ ਕੇ ਤੋਰਾਂਗੇ।
ਮੈਂ ਕਿਹਾ ਬਿਲਕੁਲ।
ਠੀਕ ਹੈ, ਨਿਆਣਾ ਵਗੈਰਾ?
ਮੈਂ ਕਿਹਾ ਕੁਛ ਮਰਜ਼ੀ ਕਰੀ ਚੱਲੇ ਬਾਈ, ਭਾਵੇਂ ਦੋਨੇ ਪਾਸੇ ਬਹਿ ਕੇ ਚੋਣ ਵਾਲੀ ਗੱਲ ਹੈ।
ਠੀਕ ਹੈ।
ਹਾਂ।
ਠੰਡੀ ਸੀਲ ਦਾ ਅੰਤੀ ਕੋਈ ਨਹੀਂ ਯਾਰ, ਹਨਾ?
ਲੈ ਲੈ ਲੈ।
ਸੋ ਫਿਰ ਆਹ ਦੇਖੋ ਜਮਾ ਠੰਡੀ ਠੁੰਡੀ, ਹਨਾ? ਤੇ ਕਿੰਨਾ ਕੁ ਦੁੱਧ ਹਾਈਐਸਟ ਪਾ ਦੂ, ਹੋਰ ਸੇਵਾ ਕਰ ਲਾਂਗੇ ਜੀ ਆਪਾਂ।
ਬਾਈ ਐ ਮੰਨ ਲਾ ਵੀ ਆਪਾਂ 14 ਕਹਿ ਕੇ ਦੇਵਾਂਗੇ, ਜੇ ਬੰਦੇ ਨੇ ਸੇਵਾ ਚੰਗੀ ਕਰ ਲਈ ਭਾਵੇਂ 16 ਚੋਲੇ, 17 ਚੋਲੇ।
ਤੋਰ ਦੀ ਬਾਹਰ ਨੂੰ। ਸੋ ਫਿਰ ਤੀਜੇ ਨੰਬਰ ਤੇ ਸਾਹੀਵਾਲ ਬੈੜ, ਠੰਡੀ ਬਰਫ਼ ਦੀ ਸਿੱਲੀ। ਇੱਕ ਹੈ ਸਰਦੀ ਰੁੱਤ, ਇੱਕ ਹੈ ਠੰਡੀ, ਜਮਾ ਨਜ਼ਾਰੇ ਲਿਆ ਦੇਣੇ ਆ। 2 ਵਜੇ, 4 ਵਜੇ, 3 ਵਜੇ, ਬਿਨਾਂ ਨਿਆਣਾ ਪਾਏ ਖੜੀ ਤੇ ਵੀਰ ਨੇ ਹੱਥ ਮਾਰ ਕੇ ਦਿਖਾਤਾ, ਤਾਂ ਇਹਨੇ ਆਪਦੇ ਕਰੈਕਟਰ ਦਿਖਾਤੇ ਜਮਾ। ਤੇ ਚੋਣ ਛੱਡਦੀ ਆ ਫਿਰ ਗਾਡਣਾ ਹੈਗਾ।
ਮੈਂ ਕਿਹਾ ਬਾਈ ਗੂਠੇ ਵਰਗੀ ਮੋਟੀ ਮੋਟੀ ਧਾਰ।
ਠੀਕ ਹੈ।
ਹਾਂ।
14 ਕਿਲੋ ਦੁੱਧ ਨੈਟ ਜਮਾ ਹਾਜ਼ਰ ਆ।
ਮੈਂ ਕਿਹਾ ਬਾਈ ਭਾਵੇਂ 3 ਟਾਈਮ ਚੋਲੇ, ਭਾਵੇਂ ਕੋਈ ਆਪਾਂ ਨੂੰ ਐ ਨਹੀਂ ਵੀ ਕਿਸੇ ਨੇ ਬਈ ਐ ਚੋਲੀ ਆਪਣੀ ਬਹਿਰ ਦੇਖ ਲਈ, ਕੋਈ ਆਪਾਂ ਨੂੰ ਦਿੱਕਤ ਨਹੀਂ।
ਸਾਈ ਕਰ ਲੈ ਬੰਦਾ ਚੋਕੇ ਲੈ।
ਮੈਂ ਕਿਹਾ 3 ਟਾਈਮ ਚੋ ਕੇ ਜਾਵੇ, ਇੱਕ ਟਾਈਮ ਨਾ ਚੋਵੇ।
ਠੀਕ ਹੈ।
ਹਾਂ।
ਅੱਗੇ ਚੌਥੇ ਨੰਬਰ ਤੇ ਆ ਗਈ ਬੂਰੀ ਮੈਂਹ ਗੱਭਣ।
ਹਾਂਜੀ।
ਕਿਹੜਾ ਸੂਆ ਤੇ ਦਿਨ ਕਿੰਨੇ ਕੁ ਲੈਂਦੀ ਆ?
ਇਹਦਾ ਸੂਆ ਤੀਜਾ ਬਾਈ।
ਠੀਕ ਹੈ, ਲੈ ਜੂ ਮੇਰੇ ਹਿਸਾਬ ਨਾਲ ਕਈ ਦਿਨ, ਹਨਾ?
ਹਾਂ, ਇਹ 10 ਤੋਂ 12 ਦਿਨ ਹਜੇ ਲੈ ਜੂ।
ਕਹਿੰਦਾ ਆਪਾਂ 20 ਤੋਂ ਪਹਿਲੇ ਬੱਚੇ ਸੂਪੂਗੀ।
ਬਸ 10-12 ਦਿਨ ਲੈ ਜੂ ਵੀਰੇ, 10-12 ਦਿਨ ਤਿਆਰ ਹੋ ਜੂ, ਮੈਂ ਰਿਸਕਣ ਲੱਗ ਗਈ।
ਠੀਕ ਹੈ। ਕੀ ਦੁੱਧ ਦੱਸਿਆ ਇਹਦਾ?
ਦੁੱਧ ਬਾਈ ਇਹਦਾ 16 15 16 15 16 ਚੋਇਆ।
ਠੀਕ ਹੈ, ਰੇਟ ਫਿਰ?
ਰੇਟ ਬਾਈ ਫੋਨ ਤੇ ਕਰਾਂਗੇ।
ਕੱਚੀ ਆ, ਤੋੜ ਦੀ ਮਾੜਾ ਜਿਹੀ ਸੋ ਫਿਰ ਕੱਦ ਕਾਠ ਵਗੈਰਾ ਦੇਖੋ, ਬੂਰੀ ਮੈਂਹ ਤੀਜਾ ਸੂਆ ਸੂੰਦੀ ਆ, 15 14 15 ਦਿਨ ਲੈਂਦੀ ਪਈ ਆ।
ਹਾਂ, ਕੱਚੀ ਮੈਂਹ।
ਦੁੱਧ ਤੁਸੀਂ ਮੰਨ ਕੇ ਚੱਲੋ ਵੀ ਸੇਵਾ ਨਾਲ ਚੰਗੀ ਕਰ ਲਾਂਗੇ ਆਪਾਂ, 15 16 ਕਿਲੋ ਦੁੱਧ ਪਾਉਣ ਵਾਲੀ ਮੈਂਹ ਹੈਗੀ ਆ। ਬਾਡੀ
ਬਾਈ ਖੁੱਲਾ ਦੁੱਧ ਚੋਇਆ ਵਾ ਬੰਦੇ ਤੇ, ਆਪਣੇ ਲੋਕਲ ਮੈਂਹ ਆ ਵੀ ਐ ਦੇਖ ਰੇਖ ਚ ਮੈਂਹ ਲਈ ਵੀ ਐ।
ਠੀਕ ਹੈ, ਬਾਡੀ ਬਣਤਰ ਬਹੁਤ ਚੰਗੀ ਆ, ਹਨਾ?
ਹਾਂ।
ਸੋ ਫਿਰ ਆਪਾਂ ਚਾਰ ਨਗ ਦਿਖਾ ਦੇ, ਨੰਬਰ ਬੋਲ ਦੀ ਦੁਬਾਰੇ ਆਪਣਾ।
ਨੰਬਰ ਬਾਈ 98763 20661।
ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ।
ਜ਼ਿਲ੍ਹਾ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।